ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਰੂਹ ਮੇਰੇ ਪੇਕਿਆਂ ਦੀ, ਜਿਸ ਨੂੰ ਲਿਖਿਆ ਹੈ ਜਗਜੀਤ ਸਿੰਘ ਲੋਹਟਬੱਦੀ ਜੀ ਦੇ ਦੁਆਰਾ। ਸੋ ਸ਼ੁਰੂ ਕਰਦੇ ਹਾਂ ਜੀ। ਉਸ ਦਿਨ ਈਦਗਾਹ ਵਿੱਚ ਚੋਖੀ ਚਹਿਲ ਪਹਿਲ ਸੀ, ਨਵੀਆਂ ਪੋਸ਼ਾਕਾਂ, ਲੋਕੀ ਗਲੇ ਮਿਲ ਕੇ ਈਦ ਮੁਬਾਰਕ ਆਖ ਰਹੇ। ਮੈਂ ਸ਼ਹਿਰੋਂ ਆ ਕੇ ਚਾਹ ਦੀ ਤਾਜ਼ਗੀ ਮਹਿਸੂਸ ਕਰ ਰਿਹਾ ਸਾਂ ਕਿ ਦਰਵਾਜ਼ਾ ਜ਼ੋਰ ਦੀ ਖੜਕਿਆ। ਦੇਖਿਆ ਬਾਹਰ ਗੁਆਂਢੀਆਂ ਦੀ ਕੁੜੀ ਕੰਮੋਂ ਸੀ, ਸਾਹ ਚੜ੍ਹਿਆ ਹੋਇਆ ਜਿਵੇਂ ਭੱਜਦੀ ਆਈ ਹੋਵੇ। ਵੀਰੇ, ਵੀਰੇ। ਹਾਂ ਦੱਸ ਕੰਮੋਂ, ਸੁੱਖ ਤਾਂ ਹੈ? ਮੈਂ ਚਿੰਤਾਤੁਰ ਹੋ ਗਿਆ। ਤੈਨੂੰ ਨੂਰਾਂ ਭਾਬੀ ਨੇ ਯਾਦ ਕੀਤਾ, ਕਹਿ ਕੇ ਉਹ ਕਾਹਲੀ ਨਾਲ ਵਾਪਸ ਮੁੜ ਗਈ। ਕੀ ਕੰਮ ਹੋ ਸਕਦੇ, ਕੋਈ ਸਲਾਹ ਨਾ ਲੈਣੀ ਹੋਵੇ, ਪਿੰਦਾ ਫਿਰ ਨਾ ਵਿਗੜ ਗਿਆ ਹੋਵੇ। ਕਈ ਚੰਗੇ ਮਾੜੇ ਵਿਚਾਰਾਂ ਵਿੱਚ ਘਿਰਿਆ ਮੈਂ ਨੂਰਾਂ ਦੇ ਘਰ ਜਾ ਦਸਤਕ ਦਿੱਤੀ। ਡਿਉਢੀ ਲੰਘਦਿਆਂ ਹੀ ਮੇਰਾ ਮੱਥਾ ਠਣਕਿਆ। ਚੰਦਰੀ ਬਿਮਾਰੀ ਨੇ ਆਪਣਾ ਰੰਗ ਦਿਖਾ ਦਿੱਤਾ। ਭਾਬੀ ਸਾਹ ਸਤਹੀਣ ਹੋਈ ਮੰਜੇ ਤੇ ਢਾਸਣਾ ਲਾਈ ਬੈਠੀ ਸੀ। ਕੁਝ ਬੋਲਣਾ ਚਾਹੁੰਦੀ ਸੀ ਪਰ ਬੁੱਲ੍ਹ ਜਿਵੇਂ ਸੀਤੇ ਗਏ ਹੋਣ। ਚੰਨਿਆ, ਉਸ ਤੋਂ ਅੱਗੇ ਬੋਲਿਆ ਨਾ ਗਿਆ। ਮੈਨੂੰ ਅੰਦਾਜ਼ਾ ਜ਼ਰੂਰ ਸੀ ਕਿ ਉਹ ਕੀ ਕਹਿਣਾ ਚਾਹੁੰਦੀ ਹੈ। ਉਸਨੇ ਪਹਿਲਾਂ ਵੀ ਕਈ ਵਾਰ ਇਹ ਕੋਸ਼ਿਸ਼ ਕੀਤੀ ਸੀ ਪਰ ਕਹਿ ਨਹੀਂ ਸਕੀ ਜਾਂ ਕਹਿਣ ਤੋਂ ਜੱਕ ਗਈ ਜੱਕ ਜਾਂਦੀ ਝੱਕ ਜਾਂਦੀ। ਉਸਨੇ ਮੇਰਾ ਹੱਥ ਘੁੱਟ ਘੁੱਟ ਕੇ ਫੜ ਲਿਆ। ਭਾਬੀ ਦੇ ਝੁਰੜੀਆਂ ਭਰੇ ਚਿਹਰੇ ਵੱਲ ਵੇਂਹਦਿਆਂ ਮੈਂ ਅਤੀਤ ਦੇ ਵਰਕੇ ਫਰੋਲਣ ਲੱਗਿਆ। ਨੂਰਾਂ ਭਾਬੀ ਮੈਥੋਂ ਪੰਜ ਸਾਲ ਵੱਡੀ ਸੀ ਅਤੇ ਤੌਫੀਕ ਤੋਂ ਤਿੰਨ ਸਾਲ। ਮਾਂ ਜਿਹਾ ਮੋਹ ਕਰਦੀ ਸੀ। ਤੌਫੀਕ ਸ਼ਰਾਰਤ ਕਰਦਾ ਤਾਂ ਮਿੱਠੀ ਜਿਹੀ ਝਿੜਕ ਵੀ ਦੇ ਦਿੰਦੀ, ਪਰ ਚਿਹਰੇ ਦਾ ਗੁਲਾਬੀ ਭਾ ਮਾਰਦਾ ਰੰਗ ਗੁੱਸੇ ਦੀ ਗਵਾਹੀ ਭਰਨ ਤੋਂ ਮੁਨਕਰ ਹੋ ਜਾਂਦਾ। ਤੌਫੀਕ ਚਾਂਭਲ ਹੋ ਕੇ ਗੁਸਤਾਖੀ ਕਰਦਾ ਤਾਂ ਹਾਰ ਮੰਨ ਲੈਂਦੀ। ਬਾਬਾ, ਮੈਂ ਹਾਰੀ, ਤੂੰ ਨਹੀਂ ਸੁਧਰੇਂਗਾ। ਹਿਰਨੀ ਵਾਂਗ ਚੁੰਘੀਆਂ ਭਰਦੀ ਸਾਡੇ ਪਿੱਛੇ ਦੌੜਦੀ, ਪਰ ਅਸੀਂ ਡਾਹ ਨਾ ਦਿੰਦੇ। ਬੇਗਮ ਨੇ ਟੋਕਣਾ, ਤੂੰ ਹੁਣ ਬੱਚੀ ਨਹੀਂ ਰਹੀ, ਇਨਸ਼ਾ ਅੱਲਾ ਤੇਰੀ ਨਿਕਾਹ ਦੀ ਉਮਰ ਆ। ਸਾਹੋ ਸਾਹ ਹੋਈ ਨੇ ਜਵਾਬ ਦੇਣਾ, ਮੈਂ ਤਾਂ ਹਾਲੇ ਸਿਤਾਰੇ ਦੇਖਣੇ ਆ ਅੰਮੀ। ਪਿੰਡ ਵਿੱਚ ਮੁਸਲਮਾਨ ਪਰਿਵਾਰਾਂ ਦੇ ਦਸ ਬਾਰਾਂ ਘਰ ਸਨ। ਕਿਰਤੀ ਕਾਮੇ, ਮਿਹਨਤ ਮਜ਼ਦੂਰੀ ਕਰਨ ਵਾਲੇ। ਚੌਧਰੀ ਇਮਤਿਆਜ਼ ਅਹਿਮਦ ਨਹਿਰੀ ਮਹਿਕਮੇ ਦਾ ਜ਼ਿਲ੍ਹਾਦਾਰ ਸੀ। ਸਰਕਾਰੀ ਕੋਠੀ ਅਲਾਟ ਹੋਈ। ਸੁੰਨ ਜਗ੍ਹਾ ਸੁੰਨਸਾਨ ਸੀ। ਮਨ ਨਾ ਲੱਗਿਆ। ਪਿੱਤਰੀ ਘਰ ਵਿੱਚ ਪਿੰਡ ਆ ਵਸਿਆ। ਰਹਿਣੀ ਬਹਿਣੀ ਦਾ ਸ਼ਾਹੀ ਅੰਦਾਜ਼, ਨੌਕਰ ਚਾਕਰ, ਸਰਕਾਰੀ ਦਰਬਾਰੀ ਪਹੁੰਚ, ਨਵਾਬਾਂ ਦੇ ਖਾਨਦਾਨ ਨਾਲ ਦੂਰੋਂ ਨੇੜਿਓਂ ਅੰਗਲੀ ਸੰਗਲੀ, ਤਹਿਜ਼ੀਬ ਯਾਫਤਾ ਸੁਭਾਅ, ਚਿੱਟੇ ਟੋਹਰੇ ਵਾਲੀ ਪੱਗ, ਸੰਧੂਰੀ ਕੁੜਤਾ, ਘੁੱਟਵੀਂ ਅਚਕਨ, ਪੈਰੀਂ ਪੰਜਾਬੀ ਖੋਸਾ, ਬੁੱਲ੍ਹਾਂ 'ਤੇ ਮੁਸਕਾਨ ਹੁੰਦੀ ਅਤੇ ਮਿਲਣ ਵਾਲਿਆਂ ਨੂੰ ਦੁਆ ਸਲਾਮ ਦੀ ਸਾਂਝ। ਅਸਲਾਮਾਲੈਕੁਮ ਚੱਚਾ ਜਾਨ, ਆਦਾਬ ਭਰਾਤਾ ਸ਼੍ਰੀ। ਸੁਲਤਾਨਾ ਬੇਗਮ ਸੁਸ਼ੀਲ ਮਿਜ਼ਾਜ ਦੀ ਖਾਨਦਾਨੀ ਸੁਆਣੀ ਹਵੇਲੀ ਸੰਭਾਲਦੀ। ਸੇਵਾਦਾਰ ਵੀ ਸਲੀਕੇ ਦੀ ਤਹਿਸੀਕ ਤਸਦੀਕ ਕਰਦੇ। ਖਿੜੀ ਫੁਲਵਾੜੀ ਤੌਫ਼ੀਕ ਤੇ ਨੂਰਾਂ। ਤੌਫ਼ੀਕ ਚੁਲਬੁਲਾ, ਦੁੜੰਗੇ ਮਾਰਦਾ, ਸਕੂਲ ਦੇ ਨਾਂ ਤੋਂ ਘੂਰੀ ਵੱਟਦਾ। ਨੂਰਾਂ ਸ਼ਾਂਤ ਸੁਭਾਅ, ਆਗਿਆਕਾਰੀ, ਗੋਰਾ ਨਿਸ਼ੋਹ ਰੰਗ, ਤਿੱਖੇ ਨੈਣ ਨਕਸ਼, ਮਸੀਤੇ ਪੜ੍ਹਨ ਜਾਂਦੀ। ਮੌਲਵੀ ਜੀ ਦੇ ਸਵਾਲ ਤੋਂ ਪਹਿਲਾਂ ਜਵਾਬ ਤਿਆਰ ਰੱਖਦੀ। ਮੋਹ ਭਰੀ ਅਸੀਸ ਮਿਲਦੀ, ਅੱਲ੍ਹਾ ਤਾਲਾ ਦੀ ਨਸੀ ਅੱਲ੍ਹਾ ਤਾਲਾ ਦੀ ਅਨਾਇਤ ਹੋਵੇ ਤੇਰੇ ਉੱਪਰ ਮੇਰੇ ਬੱਚੇ। ਸਾਡੀ ਸਾਂਝੀ ਕੰਧ ਸੀ ਨੂਰਾਂ ਨਾਲ। ਅਗਲਾ ਘਰ ਨੰਬਰਦਾਰ ਵਿਸਾਖਾ ਸਿੰਘ ਦਾ ਸੀ। ਚੰਗਾ ਖਾਂਦਾ ਪੀਂਦਾ ਪਰਿਵਾਰ ਸੀ। ਤਿੰਨ ਹਲਾਂ ਦੀ ਵਾਹੀ, ਬੇਟੀ ਸੀਤੋ ਅਤੇ ਇਕਲੌਤਾ ਪੁੱਤਰ ਮੋਖਾ, ਨੂਰਾਂ ਦਾ ਜਮਾਤੀ। ਗੋਲ ਮਟੋਲ ਚਿਹਰਾ, ਰਤਾ ਕੁ ਸਾਂਵਲਾ ਰੰਗ, ਲੰਮ ਸਲੰਮਾ, ਪ੍ਰਾਇਮਰੀ ਸਕੂਲ ਵਿੱਚ ਪੜ੍ਹਦਾ। ਸਾਡੀ ਚਾਰਾਂ ਦੀ ਖੂਬ ਨਿਭਦੀ। ਸਕੂਲੋਂ ਆਉਣ ਸਾਰ ਫੱਟੀ ਬਸਤਾ ਰੱਖ ਕੋਟਲਾ ਛਪਾਕੀ ਦੀ ਵਾਰੀ ਆ ਜਾਂਦੀ। ਤਰਕਾਲਾਂ ਢਲਦੀਆਂ ਦਾ ਪਤਾ ਹੀ ਨਾ ਲੱਗਦਾ। ਬੇਗਮ ਦੀ ਆਵਾਜ਼ ਨਾਲ ਖੇਡ ਦਾ ਅੰਤ ਹੁੰਦਾ। ਨੂਰਾਂ, ਘਰ ਆ ਜਾਓ ਪੁੱਤਰ, ਹਨੇਰਾ ਪਸਰ ਗਿਆ ਏ, ਤੇਰੇ ਅੱਬਾ ਵੀ ਆਉਂਦੇ ਪਏ ਹੋਣੇ। ਕੱਲ੍ਹ ਮਿਲਣ ਦੇ ਵਾਅਦੇ ਨਾਲ ਅਲਵਿਦਾ ਕਹਿਣੀ, ਪਰ ਅੰਦਰੋਂ ਕੁਝ ਖੁੱਸ ਗਿਆ ਲੱਗਦਾ। ਸਵੇਰੇ ਨੂਰਾਂ ਦੇ ਮੁੱਖ ਨੂਰਾਂ ਤੇ ਮੋਖਾ ਇਕੱਠਿਆਂ ਘਰੋਂ ਨਿਕਲਦੇ। ਫਿਰਨੀ ਦੇ ਮੋੜ 'ਤੇ ਸਕੂਲ ਅਤੇ ਮਸੀਤ ਦੇ ਰਸਤੇ ਅਲੱਗ ਹੋ ਜਾਂਦੇ। ਲੈ ਨੂਰਾ, ਹੁਣ ਤੂੰ ਆਪਣੇ ਰਾਹ ਤੇ ਮੈਂ ਆਪਣੇ ਰਾਹ, ਮੋਖੇ ਦੇ ਮੂੰਹੋਂ ਅਚਾਨਕ ਨਿਕਲਿਆ। ਇਉਂ ਨਾ ਕਹਿ ਮੋਖਿਆ, ਕੁਝ ਕੁ ਦਿਨਾਂ ਪਿੱਛੋਂ ਅਸੀਂ ਵੱਡੇ ਸਕੂਲ ਜਾਇਆ ਕਰਾਂਗੇ ਇਕੱਠੇ। ਕਹਿਣ ਤੋਂ ਬਾਅਦ ਨੂਰਾ ਸ਼ਰਮਾ ਗਈ ਸੀ। ਖੇਡਦਿਆਂ ਹੋਇਆਂ ਕਈ ਵਾਰ ਉਹ ਸਾਡੇ ਤੋਂ ਦੂਰ ਹੋ ਕੇ ਕੁਝ ਘੁਸਰ-ਮੁਸਰ ਕਰਦੇ। ਲੁਕਾਉਣ ਦੀ ਕੋਸ਼ਿਸ਼ ਦੇ ਬਾਵਜੂਦ ਚਿਹਰਿਆਂ ਦੇ ਰੰਗ ਜਵਾਬ ਦੇ ਮੈਚ ਦੇ ਮੇਚ ਦੇ ਨਾ ਲੱਗਦੇ। ਕਨਸੋਆਂ ਆਉਣ ਲੱਗੀਆਂ ਸਨ ਕਿ ਵਾਹਗੇ ਦੀ ਲਕੀਰ ਖਿੱਚੀ ਗਈ ਹੈ। ਹਿੰਦੂ ਸਿੱਖ ਇੱਧਰ ਰਹਿਣਗੇ ਤੇ ਮੁਸਲਮਾਨਾਂ ਨੂੰ ਨਵੀਂ ਧਰਤੀ 'ਤੇ ਜਾਣਾ ਪਵੇਗਾ। ਉੱਧਰਲੇ ਜੀਅ ਇੱਧਰ ਪਰਤ ਆਉਣਗੇ। ਪਿੰਡ ਦੀ ਸੱਥ ਵਿੱਚ ਦੱਬੀ ਜ਼ਬਾਨ ਵਿੱਚ ਚਰਚਾ ਚੱਲੀ ਸੀ, ਪਰ ਕਿਸੇ ਦੇ ਗਲੇ ਤੋਂ ਇਹ ਗੱਲ ਥੱਲੇ ਨਹੀਂ ਸੀ ਉਤਰ ਰਹੀ। ਲੈ ਚਾਚਾ, ਆਹ ਕੀ ਗੱਲ ਹੋਈ ਭਲਾ? ਕਦੇ ਨਹੁੰਆਂ ਨਾਲੋਂ ਵੀ ਮਾਸ ਅੱਡ ਹੋਇਆ? ਜੀਤੇ ਮਿਸਤਰੀ ਨੇ ਅਸ਼ਰਫ ਪੰਚ ਕੋਲ ਹਉਕਾ ਭਰਿਆ। ਨਹੀਂ ਭਤੀਜ, ਇਹ ਸਭ ਸੁਣੀਆਂ ਸੁਣਾਈਆਂ ਨੇ। ਕੋਈ ਖਾਲਾ ਜੀ ਦਾ ਵਾੜਾ ਏ। ਇੰਸ਼ਾ ਅੱਲਾ ਸੁੱਖ ਵਰਤੇ। ਅੰਦਰੋਂ ਉਹ ਆਪ ਵੀ ਡਰਿਆ ਹੋਇਆ ਸੀ। ਮੁੰਡੇ ਇਮਰਾਨ ਨੇ ਸ਼ਹਿਰੋਂ ਆ ਕੇ ਬਾਪੂ ਨੂੰ ਉੜਦੀ ਉੜਦੀ ਖ਼ਬਰ ਸੁਣਾਈ ਸੀ। ਇਹ ਸਭ ਵੱਡੇ ਲੀਡਰਾਂ ਦੇ ਛੱਡੇ ਸ਼ਗੂਫੇ ਨੇ। ਪੀੜ੍ਹੀਆਂ ਗੁਜ਼ਰ ਗਈਆਂ, ਕਦੇ ਸੂਈ ਨਹੀਂ ਲੰਘੀ ਆਪਣੇ 'ਚ। ਬਾਪੂ ਹਜ਼ੂਰਾ ਸਿਉਂ ਦੀ ਨਜ਼ਰ ਵਿੱਚ ਇਹ ਵਕਤੀ ਉਬਾਲ ਸੀ, ਪਰ ਅੰਦਰੋ-ਅੰਦਰੀ ਹਰੇਕ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਸੀ ਕਿ ਧੂੰਆਂ ਐਵੇਂ ਨਹੀਂ ਉੱਠਦਾ, ਜ਼ਰੂਰ ਚਿਣਗ ਸੁਲਗੀ ਹੋਵੇਗੀ। ਉੜਦੀ ਖ਼ਬਰ ਉਦੋਂ ਯਕੀਨ ਵਿੱਚ ਬਦਲ ਗਈ ਜਦੋਂ ਚੌਧਰੀ ਇਮਤਿਆਜ਼ ਨੂੰ ਤਹਿਸੀਲ ਦੇ ਤਹਿਸੀਲਦਾਰ ਨੇ ਬੁਲਾ ਕੇ ਇਸ ਦੀ ਪੁਸ਼ਟੀ ਕਰ ਦਿੱਤੀ ਕਿ ਪਾਕਿਸਤਾਨ ਬਣਨ ਵਾਲਾ ਹੈ ਅਤੇ ਰਸਮੀ ਕਾਰਵਾਈ ਚੱਲ ਰਹੀ ਹੈ। ਆਉਂਦੇ ਦਿਨਾਂ ਵਿੱਚ ਤਸਵੀਰ ਸਾਹਮਣੇ ਆ ਜਾਵੇਗੀ। ਢਹਿੰਦੇ ਮਨ ਨਾਲ ਬੇਗਮ ਨੇ ਕੀਮਤੀ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਹਵੇਲੀ ਦੇ ਨੌਕਰਾਂ ਨੂੰ ਵੀ ਇਸ ਦੀ ਭਿਣਕ ਪੈ ਗਈ। ਸਭ ਦੇ ਚਿਹਰੇ ਮਸੂਸੇ ਗਏ। ਪਤਾ ਨਹੀਂ ਕੀ ਭਾਣਾ ਵਰਤਣ ਵਾਲਾ ਸੀ। ਨੂਰਾਂ ਨੇ ਇਹ ਗੱਲ ਆਪਣੇ ਅੱਬਾ ਦੇ ਮੂੰਹੋਂ ਸੁਣ ਲਈ ਸੀ। ਉਸ ਦੇ ਦਿਲ ਨੂੰ ਡੋਬੂ ਪੈਣ ਲੱਗੇ। ਸਕੂਲ ਜਾਂਦੇ ਵਕਤ ਮੋਖਾ ਮਿਲਿਆ ਤਾਂ ਦੋਵਾਂ ਦੇ ਚਿਹਰੇ ਦੀ ਰੰਗਤ ਫਿੱਕੀ ਪੈ ਗਈ ਲੱਗਦੀ ਸੀ। ਮੋੜ ਤੱਕ ਇਕੱਠੇ ਤੁਰੇ ਗਏ, ਪਰ ਚੁੱਪ। ਨੂਰਾਂ, ਤੂੰ ਚਲੀ ਜਾਵੇਂਗੀ ਹੁਣ? ਹਟਕੋਰੇ ਲੈਂਦੇ ਮੋਖੇ ਦੇ ਮੁਖੋਂ ਮਸੀਂ ਦੋ ਬੋਲ ਨਿਕਲੇ। ਨਹੀਂ ਮੋਖਿਆ, ਅੱਲਾ ਕਰੇ ਆਪਾਂ ਕਦੇ ਵੀ ਵੱਖ ਨਾ ਹੋਈਏ। ਦੁੱਖ ਦੀ ਅੱਗ ਵਿੱਚ ਸੜਾਂ ਜੇ ਤੈਨੂੰ ਛੱਡਣ ਦੀ ਸੋਚਾਂ। ਨੂਰਾਂ ਦੀਆਂ ਅੱਖਾਂ ਵਿੱਚ ਅੱਥਰੂ ਤੈਰਨ ਲੱਗੇ। ਮੈਂ ਬਾਪੂ ਨੂੰ ਕਹਾਂਗਾ ਤੁਹਾਨੂੰ ਪਿੰਡੋਂ ਨਾ ਜਾਣ ਦੇਣ, ਆਪਾਂ ਵਿਆਹ ਕਰਵਾਵਾਂਗੇ। ਪਰ ਮੇਰੇ ਅੱਬਾ ਨਹੀਂ ਹੋਣ ਦੇਣਗੇ। ਤੂੰ ਸਿੱਖ, ਮੈਂ ਮੁਸਲਮਾਨ। ਰੱਬ ਦੀ ਦਰਗਾਹ ਵਿੱਚ ਕੋਈ ਮੁਸ ਕੋਈ ਧਰਮ ਜਾਂ ਜਾਤ ਨਹੀਂ ਹੁੰਦੀ, ਸੱਚਾ ਪਿਆਰ ਹੁੰਦੇ ਨੂਰੀਏ। ਵਾਕਿਓਂ ਪਾਰ ਤੋਂ ਗੱਡੀ ਆਈ ਆ। ਬਹੁਤ ਸਾਰੇ ਹਿੰਦੂ ਸਿੱਖਾਂ ਨੂੰ ਕਤਲ ਕਰ ਦਿੱਤਾ ਗਿਆ। ਉਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਦਿੱਤੀ ਹੈ। ਔਰਤਾਂ ਨੂੰ ਬੇਇੱਜ਼ਤ ਕੀਤਾ ਗਿਆ। ਖ਼ਬਰਾਂ ਮੂੰਹੋਂ ਮੂੰਹੀਂ ਅੱਗੇ ਪਹੁੰਚ ਗਈਆਂ ਪਹੁੰਚ ਰਹੀਆਂ ਸਨ। ਹਾਲਾਤ ਵਿਗੜਦੇ ਦੇਖ ਪਿੰਡ ਦੇ ਗੁਰਦੁਆਰੇ ਇਕੱਠ ਕੀਤਾ ਗਿਆ। ਪੰਚਾਇਤ ਨੇ ਫੈਸਲਾ ਕੀਤਾ ਕਿ ਮੁਸਲਮਾਨ ਭਾਈਚਾਰੇ ਨੂੰ ਪਿੰਡ ਨਾ ਛੱਡਣ ਦੀ ਬੇਨਤੀ ਕੀਤੀ ਜਾਵੇ, ਪਰ ਦਿਲਾਂ ਵਿੱਚ ਧੁੜਕੂ ਸੀ ਕਿ ਸਰਕਾਰਾਂ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੁੰਦਾ। ਸਰਪੰਚ ਚਮਨ ਸਿੰਘ ਨੇ ਐਲਾਨ ਕਰ ਦਿੱਤਾ ਕਿ ਸੈਂਕੜੇ ਸਾਲਾਂ ਦੀਆਂ ਸਾਂਝੀਆਂ ਰਵਾਇਤਾਂ ਨੂੰ ਕੋਈ ਆਂਚ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਇਹ ਪਰਿਵਾਰ ਪਿੰਡ ਵਿੱਚ ਹੀ ਪਹਿਲਾਂ ਦੀ ਤਰ੍ਹਾਂ ਵੱਸਦੇ ਰਸਦੇ ਰਹਿਣਗੇ। ਇਹ ਸੁਣ ਕੇ ਮੋਖੇ ਦੇ ਦਿਲ ਨੂੰ ਸਕੂਨ ਮਿਲਿਆ ਸੀ। ਸਰਪੰਚਾ, ਉਹ ਸਾਡੇ ਬੰਦਿਆਂ ਨੂੰ ਕੋਹ-ਕੋਹ ਕੇ ਮਾਰ ਰਹੇ ਨੇ ਤੇ ਅਸੀਂ ਚੂੜੀਆਂ ਪਾ ਕੇ ਬੈਠੇ ਰਹੀਏ? ਕੁਝ ਮਨਚਲੇ ਗੱਭਰੂਆਂ ਨੇ ਆਪਣੇ ਮਨ ਦੀ ਭੜਾਸ ਕੱਢੀ।
ਚੋਬਰਾ, ਇਹ ਸਮਾਂ ਜੋਸ਼ ਦਾ ਨਹੀਂ, ਹੋਸ਼ ਦਾ ਹੈ। ਇਹ ਕੰਮ ਕੁਝ ਕੁ ਸਰਫਿਰਿਆਂ ਦਾ ਹੋ ਸਕਦਾ। ਉੱਧਰਲੇ ਦੰਗਈਆਂ ਦੇ ਕੀਤੇ ਦੀ ਸਜ਼ਾ ਇੱਧਰਲੇ ਬੇਕਸੂਰਾਂ ਨੂੰ ਕਿਉਂ ਮਿਲੇ? ਗਰਮ ਖੂਨ ਠੰਡਾ ਪੈਣ ਲੱਗਿਆ ਸੀ। ਘੋੜਾ ਗੱਡੀ ਹਵੇਲੀ ਮੂਹਰੇ ਤਿਆਰ ਖੜ੍ਹੀ ਸੀ, ਜਿਸ ਨੇ ਚੌਧਰੀ ਪਰਿਵਾਰ ਨੂੰ ਮਲੇਰਕੋਟਲੇ ਲੈ ਕੇ ਜਾਣਾ ਸੀ। ਸੂਚਨਾ ਸੀ ਕਿ ਕੱਲ੍ਹ ਉੱਥੋਂ ਇੱਧਰਲੇ ਬਾਸ਼ਿੰਦਿਆਂ ਨੂੰ ਲੈ ਕੇ ਇੱਕ ਰੇਲ ਗੱਡੀ ਲਾਹੌਰ ਰਵਾਨਾ ਹੋਵੇਗੀ। ਪੂਰੀ ਹਫੜਾ ਦਫੜੀ ਮੱਚੀ ਹੋਈ ਸੀ। ਰਾਤ ਨੂੰ ਬਾਹਰਲੇ ਗੁੰਡਿਆਂ ਵੱਲੋਂ ਹਮਲੇ ਦੀ ਅਫਵਾਹ ਵੀ ਉੱਡ ਚੁੱਕੀ ਸੀ। ਕੋਈ ਵੀ ਖ਼ਤਰਾ ਮੁੱਲ ਲੈਣ ਲਈ ਤਿਆਰ ਲੈਣਾ ਨਹੀਂ ਚਾਹੁੰਦਾ ਸੀ। ਹਰ ਕੋਈ ਆਪਣਾ ਹੀਲਾ ਵਰਤ ਕੇ ਮਲੇਰਕੋਟਲੇ ਪਹੁੰਚਣ ਲਈ ਫਿਕਰਮੰਦ ਸੀ, ਜਿੱਥੇ ਭਾਈਚਾਰੇ ਦੇ ਲੋਕ ਵੱਡੀ ਗਿਣਤੀ ਵਿੱਚ ਰਹਿੰਦੇ ਸਨ। ਜੋਖਮ ਥੋੜ੍ਹਾ ਘੱਟ ਜਾਪਦਾ ਸੀ। ਇਮਤਿਆਜ਼, ਸੁਲਤਾਨਾ ਬੇਗਮ ਅਤੇ ਤੌਫ਼ੀਕ ਗੱਡੀ ਵਿੱਚ ਬੈਠ ਚੁੱਕੇ ਸਨ, ਪਰ ਨੂਰਾਂ ਕਿਤੇ ਨਜ਼ਰ ਨਹੀਂ ਸੀ ਆ ਰਹੀ। ਹਵੇਲੀ ਦਾ ਕੋਨਾ-ਕੋਨਾ ਛਾਣ ਮਾਰਿਆ, ਪਰ ਉਸ ਦਾ ਕੋਈ ਅਤਾ-ਪਤਾ ਨਹੀਂ ਸੀ ਲੱਗ ਰਿਹਾ। ਪਰਿਵਾਰ ਬੇਚੈਨ ਸੀ। ਧਾੜਵੀਆਂ ਦਾ ਹਮਲਾ ਕਿਸੇ ਵੇਲੇ ਵੀ ਹੋ ਸਕਦਾ ਸੀ। ਪਲ-ਪਲ ਮੌਤ ਨਜ਼ਰ ਆ ਰਹੀ ਸੀ। ਨੂਰਾਂ, ਮੇਰੀ ਬੱਚੀ, ਬੇਗਮ ਦੀਆਂ ਧਾਹਾਂ ਪੱਥਰ ਪਾੜ ਰਹੀਆਂ ਸਨ। ਜ਼ਿਆਦਾ ਦੇਰ ਰੁਕਣਾ ਖ਼ਤਰੇ ਤੋਂ ਖਾਲੀ ਨਹੀਂ ਸੀ। ਸਰਪੰਚ ਨੇ ਪਰਿਵਾਰ ਨੂੰ ਧੀਰਜ ਰੱਖਣ ਲਈ ਆਖਿਆ, ਚੌਧਰੀ ਸਾਹਿਬ, ਅਸੀਂ ਮਜਬੂਰ ਹਾਂ, ਪਰ ਮੈਂ ਤੈਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਨੂਰਾਂ ਮੇਰੀ ਵੀ ਧੀ ਹੈ। ਮੈਂ ਆਪਣੀ ਜਾਨ 'ਤੇ ਖੇਡ ਕੇ ਵੀ ਉਸ ਨੂੰ ਤੁਹਾਡੇ ਨਾਲ ਮਿਲਾਵਾਂਗਾ। ਇਮਤਿਆਜ਼ ਨੇ ਚਮਨ ਸਿੰਘ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਹੋਇਆ ਸੀ। ਸਰਦਾਰ ਜੀ, ਜੇ ਤੁਹਾਡੇ ਕੋਲੋਂ ਕੋਈ ਗੁਸਤਾਖੀ ਹੋਈ ਹੋਵੇ, ਜੇ ਸਾਡੇ ਕੋਲੋਂ ਕੋਈ ਗੁਸਤਾਖੀ ਹੋਈ ਹੋਵੇ ਤਾਂ ਮੁਆਫ਼। ਹੰਝੂ ਭਰੀਆਂ ਅੱਖਾਂ ਦੂਰ ਤੱਕ ਵਿਛੜ ਰਹੇ ਗਰਾਈਆਂ ਦਾ ਰਾਹ ਤੱਕਦੀਆਂ ਰਹੀਆਂ। ਰਾਤ ਦੇ ਹਨੇਰੇ ਵਿੱਚ ਧਾੜਵੀਆਂ ਦੀ ਡਾਰ ਪਿੰਡ ਵਿੱਚ ਹਰਲ-ਹਰਲ ਕਰਦੀ ਆਣ ਪਹੁੰਚੀ। ਜਿਹਨੇ ਕਿਸੇ ਮੁਸਲਮਾਨ ਨੂੰ ਅੰਦਰ ਲੁਕੋ ਕੇ ਰੱਖਿਆ, ਸਾਡੇ ਹਵਾਲੇ ਕਰ ਦਿਓ, ਨਹੀਂ ਤਾਂ ਤਿਆਰ ਹੋ ਜਾਓ। ਮੁਸ਼ਟੰਡੇ ਗਰੋਹ ਨੂੰ ਮੋਖੇ ਦੇ ਘਰ ਨੂਰਾਂ ਦੇ ਹੋਣ ਦਾ ਪੂਰਾ ਸ਼ੱਕ ਸੀ। ਜਦੋਂ ਮੋਖੇ ਦੇ ਘਰ ਦਾ ਗੇਟ ਭੰਨਣ ਲੱਗੇ ਤਾਂ ਮੋਖੇ ਤੇ ਬਲਵੀਰੇ ਬਲਬੀਰੇ ਨੇ ਲਲਕਾਰਾ ਮਾਰਿਆ, ਜੇ ਇੱਧਰ ਮੂੰਹ ਕੀਤਾ ਤਾਂ ਲਾਸ਼ਾਂ ਦੇ ਢੇਰ ਲਾ ਦਿਆਂਗੇ। ਬੱਤੀ ਬੋਰ ਦਾ ਲੋਹਾ ਖੂਨ ਮੰਗਦਾ। ਉਹਨਾਂ ਦੇ ਇੱਕ ਹਵਾਈ ਫੈਰ ਕਰਨ ਦੀ ਦੇਰ ਸੀ ਕਿ ਭੀੜ ਪਤਾ ਨਹੀਂ ਕਿੱਧਰ ਛਾਈ-ਮਾਈ ਹੋ ਗਈ। ਨੂਰਾਂ ਅੰਦਰਲੇ ਕਮਰੇ ਵਿੱਚ ਸਹਿਮੀ ਬੈਠੀ ਸੀ। ਅੱਬਾ, ਅੰਮੀ ਤੇ ਤੌਫ਼ੀਕ ਦੇ ਚਲੇ ਜਾਣ ਦੀ ਘਨਸੋਆਂ ਉਸ ਦੇ ਕੰਨੀਂ ਪੈ ਚੁੱਕੀ ਸੀ। ਪੌ ਫੁਟਾਲਾ ਹੋਇਆ ਤਾਂ ਸਰਪੰਚ ਨੇ ਪੰਚਾਇਤ ਦੇ ਨਾਲ ਲੈ ਕੇ ਨੰਬਰਦਾਰਾਂ ਦਾ ਬੂਹਾ ਖੜਕਾਇਆ। ਉਸ ਨੂੰ ਨੂਰਾਂ ਦੇ ਇਸ ਘਰ ਵਿੱਚ ਸੁਰੱਖਿਅਤ ਹੋਣ ਦੀ ਖ਼ਬਰ ਮਿਲੀ ਸੀ। ਵਿਸਾਖਾ ਸਿਆਂ, ਆਪਾਂ ਜਿਵੇਂ ਕਿਵੇਂ ਨੂਰਾਂ ਬੇਟੀ ਨੂੰ ਉਸ ਦੇ ਪਰਿਵਾਰ ਕੋਲ ਭੇਜ ਦਈਏ। ਭੀੜਾਂ ਦਾ ਭਰੋਸਾ ਨਹੀਂ, ਕਾਹਨੂੰ ਖ਼ਤਰਾ ਮੁੱਲ ਲੈਣਾ। ਸਰਪੰਚਾ, ਤੇਰਾ ਕਿਹਾ ਸਿਰ ਮੱਥੇ, ਪਰ ਨੂਰਾਂ ਇੱਥੇ ਰਹਿਣਾ ਚਾਹੁੰਦੀ ਆ ਸਾਡੇ ਕੋਲ। ਉਹ ਤਾਂ ਮੋਖੇ ਬਿਨਾਂ ਸਾਹ ਨਹੀਂ ਲੈਂਦੀ। ਵਿਸਾਖਾ ਸਿੰਘ ਨੇ ਆਪਣਾ ਫੈਸਲਾ ਦੱਸਿਆ। ਲੰਬੜਾ, ਧੀਆਂ ਧਿਆਣੀਆਂ ਦਾ ਮਸਲਾ ਐਡਾ ਸੌਖਾ ਨਹੀਂ ਰੱਖਣਾ। ਬਾਕੀ ਜਿਵੇਂ ਤੁਹਾਡੀ ਮਰਜ਼ੀ, ਅਸੀਂ ਤੁਹਾਡੇ ਤੋਂ ਬਾਹਰ ਨਹੀਂ। ਸਰਪੰਚ ਨੇ ਬਾਕੀ ਮੈਂਬਰਾਂ ਦੀ ਸਹਿਮਤੀ ਨਾਲ ਹਿੱਕ ਥਾਪੜੀ। ਅਸੀਂ ਗੱਲ ਤਾਂ ਇਹ ਹੈ ਅਸਲੀ ਗੱਲ ਤਾਂ ਇਹ ਹੈ ਕਿ ਉਹ ਮੋਖੇ ਨਾਲ ਲਾਵਾਂ ਲੈਣੀਆਂ ਚਾਹੁੰਦੀ ਹੈ। ਨੰਬਰਦਾਰ ਨੇ ਅੰਦਰਲੀ ਗੱਲ ਸਾਂਝੀ ਕਰ ਦਿੱਤੀ। ਕਿਉਂ ਨਾ ਆਪਾਂ ਨੂਰਾਂ ਨੂੰ ਆਖਰੀ ਵਾਰ ਪੁੱਛ ਲਈਏ, ਅਜੇ ਤਾਂ ਸਮਾਂ ਹੈ। ਕੱਲ੍ਹ ਨੂੰ ਗੱਡੀ ਸ਼ਹਿਰੋਂ ਰਵਾਨਾ ਹੋਣੀ ਹੈ। ਨੂਰਾਂ ਬਾਹਰ ਆਈ, ਚਿਹਰੇ ਤੇ ਭੈ ਸੀ। ਸਰਪੰਚ ਨੇ ਸਿਰ ਹੱਥ ਸਿਰ ਤੇ ਹੱਥ ਰੱਖਿਆ, ਧੀਏ, ਧੀ ਰਾਣੀਏ, ਦੱਸ ਤੈਨੂੰ ਕੀ ਮਨਜ਼ੂਰ ਹੈ? ਕਿਸੇ ਡਰ ਥੱਲੇ ਨਾ ਆਈਂ, ਫਿਰ ਤੇਰੀ ਮਰਜ਼ੀ ਹੀ ਸਾਡੀ ਮਰਜ਼ੀ, ਇਹ ਸਾਰੇ ਪਿੰਡ ਦਾ ਵਚਨ ਹੈ। ਚਾਚਾ, ਮੈਂ ਇੱਥੇ ਰਹਿਣਾ ਮੋਖੇ ਕੋਲ, ਜੇ ਤੁਸੀਂ ਮੈਨੂੰ ਸਹਾਰਾ। ਵਿਸਾਖਾ ਸਿੰਘ ਵੱਲ ਵੇਖਦੀ ਦੇ ਹੰਝੂ ਟਪਕ ਪਏ। ਨੰਬਰਦਾਰਾ, ਮੈਂ ਮਾਸੂਮ ਦਾ ਮਨ ਪੜ੍ਹ ਲਿਆ, ਹੁਣ ਮੈਂ ਆਪਣੀ ਧੀ ਬਣਾ ਕੇ ਇਹਦੇ ਹੱਥ ਪੀਲੇ ਕਰੂੰ। ਸਰਪੰਚ ਨੇ ਆਖਰੀ ਫੈਸਲਾ ਸੁਣਾ ਦਿੱਤਾ। ਪਾਕਿਸਤਾਨ ਜਾਣ ਦੀ ਉਡੀਕ ਵਿੱਚ ਬੈਠੇ ਇਮਤਿਆਜ਼ ਅਤੇ ਸੁਲਤਾਨਾ ਬੇਗਮ ਨੂੰ ਸਰਪੰਚ ਨੇ ਨੂਰਾਂ ਦੇ ਸਲਾਮਤ ਹੋਣ ਬਾਰੇ ਚੌਕੀਦਾਰ ਸਰੈਣ ਸਿੰਘ ਹੱਥ ਰੁੱਕਾ ਭੇਜ ਦਿੱਤਾ ਸੀ। ਸੂਹ ਤਾਂ ਉਹਨਾਂ ਨੂੰ ਪਹਿਲਾਂ ਹੀ ਸੀ ਕਿ ਨੂਰਾਂ ਜਾਣ-ਬੁੱਝ ਕੇ ਮੋਖੇ ਹੋਰਾਂ ਵੱਲ ਚਲੀ ਗਈ ਸੀ। ਸੁਣਨ ਸਾਰ ਬੇਗਮ ਨੇ ਦੁਹੱਥੜਾ ਮਾਰਿਆ ਕਿ ਢਿੱਡੋਂ ਜੰਮੀ ਨੇ ਉਸ ਕੋਲ ਇਸ ਗੱਲ ਦੀ ਭਾਫ਼ ਵੀ ਨਹੀਂ ਕੱਢੀ ਸੀ। ਸਾਨੂੰ ਜਿਉਂਦਿਆਂ ਨੂੰ ਮਾਰ ਸੁੱਟਿਆ ਜੇ ਭਰਾਵਾਂ ਪਿੱਟੀ ਨੇ। ਖੁਦਾ ਤੈਨੂੰ ਕੋਈ ਖੁਦਾ ਤੈਨੂੰ ਕਿਤੇ ਢੋਈ ਨਾ ਦੇਵੇ। ਸੁਣ ਕੇ ਨੂਰਾਂ ਬਹੁਤ ਰੋਈ ਸੀ। ਦੋਵੇਂ ਪਰਿਵਾਰਾਂ ਦੀ ਸਹਿਮਤੀ ਨਾਲ ਨੂਰਾਂ ਨੂੰ ਸਰਪੰਚ ਚਮਨ ਸਿੰਘ ਦੇ ਘਰ ਭੇਜ ਦਿੱਤਾ। ਥੋੜ੍ਹਾ ਟਿਕ-ਟਿਕਾ ਹੋਇਆ ਤਾਂ ਸਰਪੰਚ ਨੇ ਮੋਖੇ ਨਾਲ ਉਸ ਦੇ ਆਨੰਦ ਕਾਰਜ ਕਰਵਾ ਦਿੱਤੇ। ਭਾਈ ਜੀ ਨੇ ਗੁਰਬਾਣੀ ਵਿੱਚੋਂ ਵਾਕ ਲੈ ਕੇ ਉਸ ਦਾ ਨਾਮ ਬਖਸ਼ੀਸ਼ ਕੌਰ ਰੱਖ ਦਿੱਤਾ। ਦਿਨ ਸੁਖਾਲੇ ਹੁੰਦੇ ਗਏ, ਪਰ ਇੱਕ ਚੀਜ਼ ਉਸ ਅੰਦਰ ਘਰ ਕਰ ਗਈ ਸੀ, ਸ਼ਾਲਾ ਮਾਂ ਪਿਓ ਮੈਨੂੰ ਮਾਫ਼ ਕਰ ਦੇਣ, ਨਹੀਂ ਤਾਂ ਮੇਰੀ ਜਾਨ ਸੌਖੀ ਨਹੀਂ ਨਿਕਲਣੀ। ਕਈ ਵਾਰ ਬੈਠੀ ਸੋਚਾਂ ਵਿੱਚ ਗੁੰਮ ਹੋ ਜਾਂਦੀ, ਮੈਂ ਗੁਨਾਹਗਾਰ ਕਿਵੇਂ ਹੋਈ? ਇੱਕ ਪਾਸੇ ਜੇ ਪਿਓ ਦੀ ਪੱਗ ਸੀ ਤਾਂ ਦੂਜੇ ਪਾਸੇ ਪਾਕ ਪਵਿੱਤਰ ਪਿਆਰ। ਅੱਜ ਹੋਰ ਕੱਲ੍ਹ ਹੋਰ। ਨਿਤਨੇਮ ਨਾਲ ਗੁਰੂ ਘਰ ਜਾਣਾ ਬਖਸ਼ੀਸ਼ ਕੌਰ ਦਾ ਸੁਭਾਅ ਬਣ ਗਿਆ। ਉਹ ਸਰਬੱਤ ਦਾ ਭਲਾ ਮੰਗਦੀ, ਜਨੌਰਾਂ ਨੂੰ ਚੋਗਾ ਪਾਉਂਦੀ, ਜ ਬੇਜ਼ਬਾਨਾਂ ਲਈ ਇੱਕ ਰੋਟੀ ਜ਼ਰੂਰ ਬਣਾਉਂਦੀ। ਮੂੰਹ ਹਨੇਰੇ ਗਲੀ ਵਿੱਚੋਂ ਸ਼ਬਦ ਗਾਉਂਦੇ ਲੰਘਦੇ ਡੱਫਲੀ ਵਾਲੇ ਫ਼ਕੀਰ ਦੀ ਝੋਲੀ ਜ਼ਕਾਤ ਪਾਉਣਾ ਨਾ ਭੁੱਲਦੀ। ਪਰਿਵਾਰ ਵਿੱਚ ਪੂਰੀ ਰਚੀ ਪੂਰੀ ਤਰ੍ਹਾਂ ਰਚੀ ਮਿਚੀ ਉਹ ਤਾਈ ਗੁਰਨਾਮ ਕੌਰ ਦੇ ਸੰਸਕਾਰਾਂ ਵਿੱਚ ਢਲ ਗਈ ਸੀ। ਕੰਮਾਂ ਵਿੱਚ ਰੱਜ ਕੇ ਸ਼ੋਹਲੀ। ਆਂਢ ਗੁਆਂਢ ਦੀਆਂ ਮੁਟਿਆਰਾਂ ਉਸ ਦੀਆਂ ਬੁਣੀਆਂ ਦਰੀਆਂ, ਝੋਲੇ, ਚਾਦਰਾਂ ਦੇਖਣ ਆਉਂਦੀਆਂ। ਉਸ ਦੇ ਕਢਾਈ ਕੀਤੇ ਫੁੱਲ, ਤੋਤੇ, ਮੋਰ ਬੋਲਦੇ ਲੱਗਦੇ। ਮੋਖੇ ਨੇ ਵੱਡੀ ਸੀਤੋ ਦੇ ਮੋਖੇ ਨੇ ਵੱਡੀ ਸੀਤੋ ਨੇ ਪੇਕੇ ਮੋਖੇ ਤੋਂ ਵੱਡੀ ਸੀਤੋ ਨੇ ਪੇਕੇ ਘਰ ਆਉਣਾ ਤਾਂ ਭਾਬੀ ਦਾ ਚਾਅ ਨਾ ਚੁੱਕਿਆ ਜਾਂਦਾ। ਖੂਬ ਸੇਵਾ ਕਰਦੀ। ਮੋਖੇ ਨੇ ਜਾਣ ਬੁੱਝ ਕੇ ਛੇੜਨਾ, ਦੇਖ ਲੈ ਭੈਣੇ, ਤੇਰੇ ਆਉਣ 'ਤੇ ਸਾਨੂੰ ਵੀ ਚੱਜ ਦੇ ਪਕਵਾਨ ਮਿਲਦੇ ਆ। ਨੂਰਾਂ ਨੇ ਮੋਹ ਪਿਆਰ ਵਿੱਚ ਨਿਹੋਰੇ ਦਾ ਜਵਾਬ ਦੇਣਾ, ਧੀਆਂ ਧਿਆਣੀਆਂ ਦਾ ਪੇਕੀਂ ਆਉਣਾ ਵੱਸਦੇ ਰਸਦੇ ਘਰਾਂ ਦੀ ਨਿਸ਼ਾਨੀ ਹੁੰਦੀ। ਸਰਦਾਰ ਜੀ, ਮੈਨੂੰ ਯਾਦ ਆ ਵਿਆਹ ਤੋਂ ਬਾਅਦ ਜਦੋਂ ਪਹਿਲੀ ਵਾਰੀ ਮੈਂ ਸਤਨਾਮ ਨੂੰ ਸਤਨਾਮ ਨੂੰ ਭਾਬੀ ਨਾਲ ਮਿਲਾਇਆ ਤਾਂ ਉਸ ਆਪਣੇ ਹੱਥੀਂ ਕੱਢੀ ਫੁਲਕਾਰੀ ਉਸ ਦੇ ਸਿਰ 'ਤੇ ਦੇ ਦਿੱਤੀ, ਛੋਟੀ ਭੈਣ, ਮੇਰੇ ਵੱਲੋਂ ਸ਼ਗਨ ਕਬੂਲ ਕਰੀਂ। ਕਦੇ-ਕਦੇ ਦਿਲ ਵਿੱਚ ਉੱਠਦੇ ਗੁਬਾਰ ਭਾਬੀ ਨੂੰ ਬੇਚੈਨ ਕਰ ਦਿੰਦੇ। ਮੇਰੇ ਕੋਲ ਦਰਦ ਫਰੋਲ ਕੇ ਉਸ ਨੂੰ ਕੁਝ ਸਕੂਨ ਮਿਲਦਾ। ਚੰਨਿਆ, ਉੱਧਰੋਂ ਇੱਧਰੋਂ ਆਪਣਾ ਜਥਾ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਣ ਨਨਕਾਣਾ ਸਾਹਿਬ ਚੱਲਿਆ। ਕੋਈ ਵਾਕਫ਼ ਹੋਵੇ ਤਾਂ ਕਹੀਂ, ਉੱਧਰਲਿਆਂ ਦੀ ਖੈਰੀਅਤ ਪਤਾ ਕਰਦਾ ਆਵੇ। ਸੁਣਿਆ ਆਪਣੇ ਕਈ ਪਰਿਵਾਰ ਲਾਹੌਰ ਲਾਹੌਰ ਨੇੜੇ ਪਿੰਡ ਖੈਰਾਵਾਲ ਵਿੱਚ ਵੱਸੇ ਨੇ। ਮੈਂ ਉਸ ਦੇ ਵਲਵਲੇ ਸਮਝ ਉਸ ਨੂੰ ਤਸੱਲੀ ਦਿੱਤੀ, ਭਾਬੀ, ਜੇ ਤੂੰ ਕਹੇਂ ਤੇਰਾ ਵੀਜ਼ਾ ਵੀ ਲਵਾ ਦਈਏ। ਮੈਂ ਉੱਥੇ ਜਾ ਕੇ ਕੀ ਕਰੂੰਗੀ? ਅੰਮੀ ਅੱਬਾ ਪਤਾ ਨਹੀਂ। ਇੱਕ ਹਉਕਾ ਹਵਾ ਵਿੱਚ ਰਲ ਗਿਆ। ਮੈਨੂੰ ਜਾਪਿਆ ਦੇਹੀ ਤੇ ਰੂਹ ਦੀ ਕਸ਼ਮਕਸ਼ ਨਿਰੰਤਰ ਚੱਲ ਰਹੀ ਹੈ। ਮੋਖਾ ਭਾਬੀ ਦਾ ਬਹੁਤ ਖਿਆਲ ਰੱਖਦਾ। ਮੇਰੇ ਵੱਲ ਕੀ ਦੇਖਦੇ ਰਹਿੰਦੇ ਹੋ? ਉਹ ਤਾੜਦੀ। ਮੇਰਾ ਦਿਲ ਕਰਦਾ ਆਪਾਂ ਸਕੂਲ ਚੱਲੀਏ ਇਕੱਠੇ, ਹੱਥ ਫੜ ਕੇ। ਮੋਖਾ ਸ਼ਰਾਰਤੀ ਹਾਸਾ ਹੱਸਦਾ। ਵੱਡੇ ਪਿੰਦੇ ਦਾ ਜਨਮ ਹੋਇਆ ਤਾਂ ਭਾਬੀ ਖੁਸ਼ ਖੁਸ਼ੀ ਵਿੱਚ ਖੀਵੀਂ ਹੋ ਗਈ। ਸਰਦਾਰ ਜੀ, ਦੇਖੋ ਦੇਖੋ, ਮੈਨੂੰ ਤੌਫ਼ੀਕ ਮਿਲ ਗਿਆ। ਉਸ ਦਾ ਅੰਦਰਲਾ ਮਨ ਉਡਾਰੀ ਮਾਰ ਪੇਕਿਆਂ ਤੱਕ ਪਹੁੰਚ ਗਿਆ ਸੀ। ਮਾਸੂਮ ਨੂੰ ਇੰਤਹਾ ਪਿਆਰ ਕਰਦੀ, ਉਸ ਨਾਲ ਬੱਚਾ ਬਣ ਜਾਂਦੀ। ਕਦੇ-ਕਦੇ ਉਸ ਨੂੰ ਟਿਕਟਿਕੀ ਬਣ ਕੇ ਦੇਖਦੀ ਰਹਿੰਦੀ, ਫਿਰ ਉਦਾਸ ਹੋ ਜਾਂਦੀ। ਸਮਾਂ ਤੁਰਦਾ ਜਾ ਰਿਹਾ। ਜ਼ਿੰਦਗੀ ਦੀ ਤੋਰ ਰਵਾਂ ਹੋ ਗਈ। ਦਾਦਾ ਦਾਦੀ ਦੇ ਲਾਡ ਸਦਕਾ ਪਿੰਦਾ ਅੱਖੜ ਹੋ ਗਿਆ। ਕਈ ਵਾਰ ਖ਼ਤਰਨਾਕ ਹੱਦ ਤੱਕ ਜਾਣ ਦੀ ਧਮਕੀ ਦੇ ਕੇ ਆਪਣੀ ਅੜੀ ਮਨਵਾਉਂਦਾ। ਭਾਬੀ ਨੇ ਆਖ਼ਰੀ ਪੱਤਾ ਖੇਡਣਾ, ਤੇਰੇ ਚੰਨੇ ਚਾਚੇ ਨੂੰ ਕਹਿ ਦਿੰਨੇ ਆਂ, ਉਹ ਤੈਨੂੰ ਸ਼ਹਿਰ ਲੈ ਜਾਊ। ਮੇਰੇ ਕੋਲੋਂ ਸੌਖਾ ਮੰਨ ਮੇਰੇ ਕੋਲੋਂ ਸੌਖਾ ਮੰਨ ਜਾਂਦਾ। ਜਲਦੀ ਹੀ ਘਰ ਵਿੱਚ ਫਿਰ ਕਿਲਕਾਰੀ ਵੱਜੀ। ਛਿੰਦੇ ਦਾ ਆਗਮਨ ਹੋਇਆ, ਪਰ ਭਾਬੀ ਦੀ ਸਿਹਤ ਨਾਸਾਜ਼ ਰਹਿਣ ਲੱਗੀ। ਮੋਖੇ ਦਾ ਮਨ ਉਖੜ ਗਿਆ ਸੀ। ਚੰਨਿਆ, ਤੇਰੀ ਭਾਬੀ ਦਿਨੋਂ-ਦਿਨ ਕਮਜ਼ੋਰ ਹੋ ਰਹੀ ਹੈ। ਮੇਰੀ ਸਲਾਹ ਹੈ ਸ਼ਹਿਰ ਕਿਸੇ ਚੰਗੇ ਡਾਕਟਰ ਨੂੰ ਦਿਖਾਈਏ। ਰੰਗ ਪੀਲਾ ਜ਼ਰਦ ਹੋ ਗਿਆ ਸੀ। ਵੱਡੇ ਹਸਪਤਾਲ ਵਾਲਿਆਂ ਟੈਸਟ ਕੀਤੇ ਤਾਂ ਕੈਂਸਰ ਦੀ ਪੁਸ਼ਟੀ ਹੋ ਗਈ। ਮਨ ਉਦਾਸ ਰਹਿਣ ਲੱਗੇ। ਚੌਵੀ ਘੰਟੇ ਉੱਡੂ ਉੱਡੂ ਕਰਦੀ ਭਾਬੀ ਨੂੰ ਬਿਮਾਰੀ ਨੇ ਨਿੱਸਲ ਕਰ ਦਿੱਤਾ ਸੀ। ਇੱਕ ਦਿਨ ਰੋਜ਼ਾ ਸ਼ਰੀਫ਼ ਸਰਹਿੰਦ ਵਿਖੇ ਹਜ਼ਰਤ ਸ਼ੇਖ ਅਹਿਮਦ ਮੁਜੱਦਦ ਅਲਫ਼ ਸਾਨੀ ਦੇ ਉਰਸ 'ਤੇ ਆਏ ਰਾਵੀਓਂ ਪਾਰਲੇ ਸ਼ਰਧਾਲੂਆਂ ਦੀ ਖ਼ਬਰ ਕੰਨੀਂ ਪਈ ਤਾਂ ਭਾਬੀ ਦਾ ਚਿੱਤ ਖਿੜ ਉੱਠਿਆ।
ਮਖਾਂ ਸਰਦਾਰ ਜੀ, ਸੁਣਿਆ ਲਾਹੌਰੀਆਂ ਦਾ ਇੱਕ ਵਫਦ ਦਰਗਾਹ ਤੇ ਆਇਆ, ਜੇ ਤੁਸੀਂ ਮੋਖੇ ਤੁਸੀਂ ਮੋਖੇ ਨੇ ਉਸ ਦਾ ਅੰਦਰਲਾ ਪੜ੍ਹ ਲਿਆ ਸੀ। ਬਖਸ਼ੀਸ਼ ਕੁਰੇ, ਮੈਂ ਅੱਜ ਹੀ ਪਤਾ ਲਗਾਵਾਂਗਾ। ਮੋਖੇ ਨੂੰ ਉਸ ਦੇ ਪਾਰ ਪਾਰੇ ਵਾਂਗ ਡੋਲਦੇ ਮਨ ਦਾ ਅਹਿਸਾਸ ਸੀ, ਪਰ ਫਿਰ ਵੀ ਉਹ ਕਿਸੇ ਠੇਸ ਲੱਗਣ ਤੋਂ ਸਾਵਧਾਨੀ ਵਰਤਣਾ ਚਾਹੁੰਦਾ ਸੀ। ਸੁਣ ਕੇ ਭਾਬੀ ਦਾ ਦਿਲ ਥੋੜ੍ਹਾ ਸਹਿਜ ਹੋਇਆ ਸੀ। ਅੱਜ ਜਦੋਂ ਕੰਮੋ ਨੇ ਕੰਮੋ ਦੇ ਸੁਨੇਹਾ ਦੇਣ ਤੇ ਮੈਂ ਵਾਹੋ ਦਾਹੀ ਮੋਖੇ ਦੇ ਘਰ ਵੱਲ ਭੱਜਿਆ ਤਾਂ ਮੈਨੂੰ ਆਪਣਾ ਅੰਤਰੀਵ ਡੋਲਦਾ ਲੱਗਿਆ। ਮੋਖਾ ਤੇ ਦੋਵੇਂ ਭਾ ਪੁੱਤ ਭਾਬੀ ਦੇ ਆਲੇ ਦੁਆਲੇ ਬੈਠੇ ਸਨ। ਉਹ ਨੀਮ ਬੇਹੋਸ਼ੀ ਵਿੱਚ ਕੁਝ ਕਹਿਣਾ ਚਾਹੁੰਦੀ ਸੀ। ਦੇਖਦੇ ਦੇਖਦੇ ਸਾਹ ਕਾਹਲਾ ਹੋ ਗਿਆ। ਜ਼ਿੰਦਗੀ ਦੀ ਡੋਰ ਦੇ ਮਣਕੇ ਖਿੰਡਦੇ ਲੱਗੇ। ਚੰਨਿਆ ਤਿੜਕਵੇਂ ਸ਼ਬਦਾਂ ਨੇ ਅੰਤ ਨੂੰ ਅਣਕਹੀ ਕਰ ਦਿੱਤੀ, ਕਹਿ ਦਿੱਤੀ, ਇੱਕੋ ਆਸ ਆ ਉਹਨਾਂ ਮੈਨੂੰ ਮਾਫ਼ ਕਰੀਂ। ਹੱਥ ਦੀ ਪਕੜ ਢਿੱਲੀ ਪੈ ਗਈ। ਬਾਹਰ ਗਲੀ ਵਿੱਚ ਡਫਲੀ ਵਾਲਾ ਫ਼ਕੀਰ ਗਾਉਂਦਾ ਜਾ ਰਿਹਾ ਸੀ, ਚੱਲੀਏ ਪਰਲੇ ਪਾਰ ਨੀ ਸਖੀਏ, ਚੱਲੀਏ ਪਰਲੇ ਪਾਰ, ਗਈ ਆਜ਼ਾਦੀ ਉੱਧਲ ਅੜੀਏ, ਕਰਕੇ ਹਾਰ ਸ਼ਿੰਗਾਰ ਨੀ ਸਖੀਏ, ਚੱਲੀਏ ਪਰਲੇ ਪਾਰ। ਸੋ ਦੋਸਤੋ, ਇਹ ਸੀ ਕਹਾਣੀ ਜਗਜੀਤ ਸਿੰਘ ਲੋਹਟ ਪੱਦੀ ਜੀ ਦੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਮੇਰੀ ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਸ ਮੇਰੇ ਚੈਨਲ ਅਕੱਥ ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।